ਅਕਸਰ ਵਿਵਾਦਾਂ ਵਿੱਚ ਰਹਿਣ ਵਾਲਾ hoshiarpur ਟਾਂਡਾ ਮਾਰਗ ਤੇ ਸਥਿਤ driving test ਸੈਂਟਰ ਇੱਕ ਵਾਰ ਮੁੜ ਤੋਂ ਸੁਰਖੀਆਂ ਦੇ ਵਿੱਚ ਆਇਆ ਹੈ, ਕਿਉਂਕਿ driving test ਸੈਂਟਰ 'ਚ ਕੰਮ ਕਰਾਉਣ ਆਉਣ ਵਾਲੇ ਲੋਕਾਂ ਨੂੰ ਕਾਫੀ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਅਤੇ ਕਈ ਕਈ ਚੱਕਰ ਤੇ ਪੈਸੇ ਖਰਚਣ ਦੇ ਬਾਵਜੂਦ ਸੈਂਟਰ 'ਚੋਂ ਲੋਕਾਂ ਦੇ ਕੰਮ ਨਹੀਂ ਹੋ ਰਹੇ, ਜਿਸ ਕਰਕੇ ਜਿੱਥੇ ਲੋਕਾਂ ਦਾ ਸਮਾਂ ਖਰਾਬ ਹੋ ਰਿਹਾ, ਉੱਥੇ ਹੀ ਪੈਸੇ ਦਾ ਵੀ ਕਾਫੀ ਉਜਾੜਾ ਹੋ ਰਿਹਾ ਹੈ। ਦੱਸਦੇ ਕਿ ਟੈਸਟ ਸੈਂਟਰ ਦੀ ਅਜਿਹੀ ਕਾਰਗੁਜ਼ਾਰੀ ਦੇ ਕਾਰਨ ਲੋਕਾਂ 'ਚ ਬਹੁਤ ਜ਼ਿਆਦਾ ਨਿਰਾਸ਼ਾ ਪਾਈ ਜਾ ਰਹੀ ਹੈ। ਹੱਦ ਤਾਂ ਉਦੋਂ ਹੋ ਗਈ ਜਦੋਂ ਮੀਡੀਆ ਦੇ ਵੱਲੋਂ ਇਸ ਬਾਬਤ ਆਰਟੀਏ ਅਫਸਰ ਅਮਨਦੀਪ ਕੌਰ ਦੇ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਦੇ ਵੱਲੋਂ ਮੀਡੀਆ ਨੂੰ ਫੋਨ ਦਫ਼ਤਰ ਬਾਹਰ ਰੱਖ ਕੇ ਦਫ਼ਤਰ ਅੰਦਰ ਆਉਣ ਦੀ ਗੱਲ ਆਖੀ ਗਈ ਅਤੇ ਮੀਡੀਆ ਦੇ ਕੈਮਰੇ ਸਾਹਮਣੇ ਬੋਲਣ ਤੋਂ ਸਾਫ਼ ਇਨਕਾਰ ਕਰ ਦਿੱਤਾ। ਜਾਣਕਾਰੀ ਦਿੰਦਿਆਂ ਸੈਂਟਰ 'ਚ ਕੰਮ ਕਰਵਾਉਣ ਆਏ ਲੋਕਾਂ ਨੇ ਕੀ ਕੁਝ ਕਿਹਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਨਾਮ ਕੀ ਹੈ ਬਾਈ ਤੁਹਾਡਾ?
ਮੇਰਾ ਨਾਮ ਮਨਜਿੰਦਰ ਸਿੰਘ ਭਾਜੀ, ਮੰਨਣਹਾਨਾ ਕੋਟ ਪਤੂਹੀ।
ਕਿੱਥੇ ਦੇ ਰਹਿਣ ਵਾਲੇ ਹੋ? ਕਾਹਦਾ ਲਾਇਸੈਂਸ ਅਪਲਾਈ ਕੀਤਾ ਤੁਸੀਂ?
ਲਰਨਿੰਗ ਆ ਭਾਜੀ,
ਕਿਸ ਚੀਜ਼ ਦਾ?
ਇਹ ਗੱਡੀ ਦਾ ਭਾਜੀ।
ਸਕੂਟਰ ਕਾਰ ਦਾ ਲਰਨਿੰਗ?
ਨਹੀਂ, ਦੂਜਾ ਆ ਜੀ।
Heavy licence?
ਨਹੀਂ, ਛੋਟਾ ਜਿਹੜਾ ਗੱਡੀਆਂ ਵਾਲਾ, ਕਾਰ ਵਾਲਾ ਲਰਨਿੰਗ ਹੀ ਆ।
ਕਾਰ ਲਰਨਿੰਗ ਅਪਲਾਈ ਕੀਤਾ।
ਹਾਂਜੀ, ਦੂਜਾ ਭਾਜੀ।
ਕਿੰਨਵਾਂ ਗੇੜਾ ਤੁਹਾਡਾ? ਕੀ ਕਹਿ ਰਹੇ ਆ ਹੁਣ ਤੁਹਾਨੂੰ?
ਭਾਈ ਯਾਰ ਹੁਣ ਕਹਿੰਦੇ ਜੀ ਉਧਰੋਂ ਪਟਾਕਾ ਪੈ ਗਿਆ ਕਿਸੇ ਚੀਜ਼ ਦਾ। ਪਹਿਲਾਂ ਆਏ ਇੱਕਦਮ ਕਹਿੰਦੇ ਕੈਮਰੇ ਖਰਾਬ ਆ ਜੀ। ਤੇ ਹੁਣ ਇਹ ਤੁਸੀਂ ਦੱਸੋ ਜੀ, ਅਸੀਂ ਮਾਤੜ ਬੰਦੇ, ਦਿਹਾੜੀਦਾਰ ਬੰਦੇ ਆ, 3000 ਰੁਪਏ ਲੱਗ ਗਿਆ ਗੱਡੀ ਤੇ, 1800 ਰੁਪਏ ਇਹਨੇ ਲੈ ਲਿਆ ਅਪਲਾਈ ਕਰਨੇ ਵਾਲੇ ਨੇ ਜੀ। ਕਿੱਥੋਂ ਦੇਣੇ 10,000 ਰੁਪਈਆ ਜੀ?
ਆ 2200 ਮੈਂ ਦੇ ਗਿਆ।
ਮਹੀਨਾ ਦਾ ਸਾਰਾ ਉਧਰ ਚਲ ਗਿਆ ਜੀ ਸਾਡਾ।
ਕੀ ਕੰਮ ਕੀ ਕਰਦੇ ਹੋ?
ਕੰਮ ਭਾਜੀ ਕੰਪਨੀ ਦੇ ਵਿੱਚ ਲੱਗਾ ਜੀ ਮੈਂ, ਸੈਲੇ ਕੰਪਨੀ 'ਚ।
ਜੀ, ਸਰਕਾਰ ਤਾਂ ਕਹਿ ਰਹੀ ਹੈ ਕਿ ਤੁਸੀਂ ਟਰਾਈ ਦਿਓ, ਅੱਧੇ ਘੰਟੇ ਤੁਹਾਨੂੰ ਲਾਇਸੈਂਸ ਦਿੱਤਾ ਜਾਊਗਾ।
ਭਾਈ ਤੀਜੀ ਵਾਰੀ ਆ ਗਿਆ, 10,000 ਰੁਪਈਆ ਲੱਗ ਗਿਆ। ਤੁਸੀਂ ਦੱਸੋ ਵੀ ਕਿੱਥੋਂ 10,000 ਘਰ ਚਲਾਈਏ ਕਿ ਲਾਇਸੈਂਸ ਬਣਾਈਏ? ਇਹਦੇ ਨਾਲੋਂ ਚੰਗਾ ਤਾਂ ਬੰਦਾ ਫਿਰ ਨਾ ਹੀ ਬਣਾਵੇ, ਐਂ ਚੱਲੀ ਜਾਂਦੇ ਵੀ ਚੱਲੀ ਜਾਊਗਾ।
ਜੇਕਰ ਲਾਇਸੈਂਸ ਨਹੀਂ ਹੁੰਦਾ ਤਾਂ ਪੁਲਿਸ ਤੰਗ ਕਰਦੀ ਹੈ, ਜੇਕਰ ਬਣਾਉਂਦੇ ਆ ਤਾਂ।
ਬਣਾਉਣ ਵਾਲੇ ਤਾਂ ਇੱਥੇ ਭਾਈ ਜਲੀਲ ਹੁੰਦੇ ਆ। 10,000 ਰੁਪਈਆ ਲੱਗ ਗਿਆ ਮੇਰਾ ਦੂਜੇ ਗੇੜੇ ਤੱਕ। ਕਿੱਥੋਂ ਤੁਸੀਂ ਦੱਸੋ ਕਿੱਥੋਂ? ਮੇਰੀ ਜਗ੍ਹਾ ਤੇ ਤੁਸੀਂ ਆ ਕੇ ਦੇਖੋ ਤੁਹਾਨੂੰ ਕਿੱਦਾਂ ਦਾ ਫੀਲ ਹੋਊ।
ਭਾਜੀ, ਕੀ ਨਾਮ ਹੈ ਜੀ?
ਚਾਰ ਪੰਜ ਗੇੜੇ ਲਾਤੇ ਆ ਜੀ ਅਸੀਂ।
ਕੀ ਨਾਮ ਕੀ ਹੈ ਤੁਹਾਡਾ?
ਸੁਰਿੰਦਰਪਾਲ ਸਿੰਘ।
ਕਿਸ ਚੀਜ਼ ਦਾ ਲਾਇਸੈਂਸ ਅਪਲਾਈ ਕੀਤਾ?
ਮੇਰਾ ਹੈਵੀ ਦਾ ਜਿਹੜਾ ਉਹ ਤਾਂ ਹੈ ਜੀ 27 ਤਾਈਂ ਆ।
ਅੱਛਾ ਜੀ।
ਲਰਨਿੰਗ ਨਹੀਂ ਉਹ ਕਰਾਉਂਦਾ ਸੀ, ਲਰਨਿੰਗ ਨਹੀਂ ਕਰਾਉਣ ਨੂੰ ਚਾਰ ਪੰਜ ਗੇੜੇ ਲੱਗਾ ਆ।
ਕਿੱਥੋਂ ਆਉਂਦੇ ਤੁਸੀਂ?
ਹਰਿਆਣੇ ਤੋਂ ਆਉਂਦੇ ਜੀ। ਗੱਡੀ ਮੰਗਮੀ ਲਿਆਈ ਦੀ ਅਸੀਂ, ਉਹ ਤੇ ਪੈਟਰੋਲ ਪਾਉਣਾ 1000 ਰੁਪਏ ਦਾ, ਉਹ 'ਚ ਪੈਟਰੋਲ ਪਾਉਣਾ ਹਰੇਕ ਵਾਰ।
ਕੀ ਕੰਮ ਕੀ ਕਰਦੇ ਤੁਸੀਂ?
ਡਰਾਈਵਰੀ ਕਰਦੇ ਜੀ।
ਇੱਥੇ ਕੋਈ ਅਫਸਰ ਵੀ ਨਹੀਂ ਬੈਠਾ ਹੋਇਆ, ਨਾ ਤੁਸੀਂ ਕਿਸੇ ਨੂੰ ਕੋਈ ਸ਼ਿਕਾਇਤ ਕਰ ਸਕਦੇ ਹੋ।
ਹਾਂਜੀ,
ਕੋਈ ਵੀ ਅਫਸਰ ਨਹੀਂ ਇੱਥੇ ਬੈਠਾ ਜਿਹਨੂੰ ਤੁਸੀਂ ਜਾ ਕੇ ਮਿਲ ਸਕਦੇ ਹੋ।
ਕਿਸੇ ਨੂੰ ਵੀ ਨਹੀਂ ਮਿਲ ਸਕਦਾ, ਕਿਹਨੂੰ ਵੀ।
ਜਿੰਨੀ ਵਾਰੀ ਆਣੇ ਭਾਜੀ ਅਗਲੇ ਅੱਧੇ 4 ਘੰਟੇ ਖੱਜਲ ਕਰਕੇ ਪੇਪਰ ਹੱਥ ਫੜਾ ਦਿੰਦੇ, ਜਾਓ ਜੀ, ਕੰਮ ਹੋ ਗਿਆ।
ਅਗਲੇ ਕਹਿੰਦਾ ਬਾਹਰ ਜਾਓ। ਪਿਛਲੀ ਵਾਰੀ ਵੀ ਇਦਾਂ ਹੋਈ ਹੈ।
ਹੁਣ ਜਿਹੜੇ ਕੰਪਿਊਟਰ ਤੇ ਲੜਕੇ ਬੈਠੇ ਨੇ, ਉਹਨਾਂ ਨੇ ਕੀ ਕਿਹਾ ਤੁਹਾਨੂੰ?
ਇੱਧਰ ਵਾਲੇ ਬੰਦੇ ਨੇ ਕਿਹਾ, ਕਹਿੰਦਾ ਜੀ ਇੱਧਰ ਪਟਾਕਾ ਪੈ ਗਿਆ ਕਿਸੇ ਚੀਜ਼ ਦਾ, ਹੁਣ ਨਹੀਂ ਬਣਨਾ।
ਉਧਰੋਂ ਕੋਈ ਸੜ ਗਈ ਹੈ ਚੀਜ਼, ਕੋਈ ਉਹ ਹੋ ਗਿਆ।
ਕੀ ਨਾਮ ਹੈ ਜੀ?
ਮੇਰਾ ਨਾਂ ਜੀ ਸੰਦੀਪ ਸਿੰਘ ਅਰਚਾ, ਪਿੰਡ ਨਗਦੀਪੁਰ ਜੀ।
ਕਿੱਥੇ ਦੇ ਰਹਿਣ ਵਾਲੇ ਹੋ? ਅੱਜ ਇੱਥੇ ਕਿਸ ਕੰਮ ਲਈ ਆਏ ਹੋ?
ਮੈਂ ਆਪਣਾ ਲਾਇਸੈਂਸ ਦਾ ਪਤਾ ਕਰਨ ਆਇਆ ਸੀ ਕਿ ਮੇਰਾ ਲਾਇਸੈਂਸ ਨਹੀਂ ਬਣ ਕੇ ਆਇਆ ਸੀਗਾ। ਮੈਂ 10ਵੇਂ ਮਹੀਨੇ ਦਾ ਪਿਛਲੇ ਸਾਲ ਦਾ 23 24 ਦਾ ਅਪਲਾਈ ਕੀਤਾ ਸੀ ਅਤੇ ਹੁਣ ਮੈਨੂੰ, ਹਾਂ, 10ਵੇਂ ਮਹੀਨੇ ਦਾ, ਤੇ ਮੈਨੂੰ ਹੁਣ ਪਤਾ ਲੱਗਾ ਵੀ ਪ੍ਰਿੰਟ ਹੋ ਕੇ ਆਉਂਦੇ ਆ, ਪਰ ਮੈਂ ਜਦੋਂ ਪਤਾ ਕਰਨ ਆਇਆ ਤਾਂ ਉਹ ਕਹਿੰਦੇ ਵੀ ਤੇਰਾ ਲਾਇਸੈਂਸ ਗਲਤ ਅਪਡੇਟ ਹੋਇਆ।
10 ਠੀਕ।
ਜਦੋਂ ਮੇਰੀ ਫੋਟੋ ਚੈੱਕ ਕੀਤੀ, ਇਹਦੀ ਫੋਟੋ ਕਰੀ ਆ, ਉਦੋਂ ਮੇਰਾ ਲਾਇਸੈਂਸ ਆਧਾਰ ਕਾਰਡ ਨਹੀਂ ਚੈੱਕ ਕੀਤਾ ਲਾਇਸੈਂਸ ਵੇਲੇ।
ਤੇ ਲਾਇਸੈਂਸ ਤੇ ਫੋਟੋ ਹੋਰ ਆ ਗਈ ਹੈ ਆਧਾਰ ਕਾਰਡ।
ਲਾਇਸੈਂਸ ਤੇ ਫੋਟੋ ਮੇਰੀ ਆ, ਪਰ ਆਧਾਰ ਕਾਰਡ ਕਿਸੇ ਹੋਰ ਦਾ ਅਪਡੇਟ ਕੀਤਾ ਹੋਇਆ।
ਇਹਨਾਂ ਨੇ ਕੀ ਗੱਲ ਜਿਸ ਟਾਈਮ ਤੁਹਾਡੀ ਅਕਤੂਬਰ 'ਚ ਫੋਟੋ ਕੀਤੀ, ਉਸ ਟਾਈਮ ਨਹੀਂ ਇਹ ਡਾਕੂਮੈਂਟ ਚੈੱਕ ਹੁੰਦੇ ਸਾਰੇ?
ਉਦੋਂ ਇਹਨੇ ਚੈੱਕ ਨਹੀਂ ਕੀਤੇ ਜਾਂ ਗਲਤ ਅਪਡੇਟ ਕੀਤੇ, ਇਹਨਾਂ ਦੀ ਮਿਸਟੇਕ ਆ। ਹੁਣ ਇਹ ਕਹਿੰਦੇ ਕਿ ਜਿਹੜੇ ਤੁਸੀਂ ਉਹ ਪਹਿਲਾਂ ਅਪਡੇਟ ਕੀਤੇ ਆ, ਅਪਲੋਡ ਕੀਤੇ ਆ, ਉਸ ਵੇਲੇ ਗਲਤ ਕੀਤੇ ਆ, ਪਰ ਅਪਲੋਡ ਵੇਲੇ ਵੀ ਗਲਤੀ ਨਹੀਂ ਹੈਗੀ।
ਹੁਣ ਕੀ ਕਹਿਣਾ ਇਹਨਾਂ ਦਾ?
ਹੁਣ ਇਹ ਕਹਿੰਦੇ ਆ ਵੀ ਆਪ ਦੁਬਾਰਾ ਚੈੱਕ ਕਰਵਾ ਕੇ ਆਓ, ਵੀ ਐਡ ਕਰੋ।
ਦੁਬਾਰਾ ਫਿਰ ਤੋਂ ਪੈਸੇ ਲਾ ਕੇ, ਖਰਚ ਕੇ ਦੁਬਾਰਾ ਫਿਰ ਤੋਂ ਅਪਲੋਡ ਕਰੋ।
ਹਾਂ, ਫਿਰ ਦੁਬਾਰਾ ਅਪਡੇਟ ਕਰਾ ਕੇ ਆਓ।
ਜਿਹੜੇ ਤੁਹਾਡੇ ਇੰਨੇ ਮਹੀਨੇ ਖਰਾਬ ਹੋਏ ਆ, ਉਹਨਾਂ ਦਾ ਜ਼ਿੰਮੇਵਾਰ ਕੌਣ ਹੋਊ?
ਸਭ ਪਹਿਲਾਂ ਬਣ ਨਹੀਂ ਰਹੇ ਸੀ, ਹੁਣ ਬਣ ਰਹੇ ਆ, ਪਰ ਇਹ ਨਹੀਂ ਦੱਸਿਆ ਨਹੀਂ ਹੈਗਾ ਵੀ ਸਾਡੀ ਵੀ ਤੁਹਾਡੇ ਆਹ ਪ੍ਰੋਬਲਮ ਹੈਗੀ ਹੈ, ਪਰ ਮੈਂ ਤਾਂ ਆ ਕੇ ਪਤਾ ਕੀਤਾ ਜੀ ਵੀ ਆਹ ਪ੍ਰੋਬਲਮ ਹੈ।
ਉਹੀ ਗੱਲ ਹੋ ਗਈ ਨਾ ਕਿ ਸਾਲ ਤੁਹਾਨੂੰ ਪਹਿਲਾਂ ਵੇਟ ਕਰਦੇ ਨੂੰ ਹੋਣ ਲੱਗਾ ਤਕਰੀਬਨ, ਠੀਕ ਹੈ, ਤੇ ਦੁਬਾਰਾ ਫਿਰ 2-3 ਮਹੀਨੇ ਵੇਟ ਕਰਨੀ ਪਏਗੀ, ਤੇ ਇਸ ਦਾ ਜ਼ਿੰਮੇਵਾਰ ਕਿਹਨੂੰ ਮੰਨਦੇ ਹੋ?
ਤਕਰੀਬਨ ਸਾਲ ਹੋ 10। ਹਾਂਜੀ, ਪਰ ਮੈਂ ਮੇਰੇ ਹਿਸਾਬ ਨਾਲ ਤਾਂ ਜਿਹੜਾ ਇੱਥੋਂ ਮਤਲਬ ਜਿੰਨੀ ਅਪਡੇਟ ਕੀਤਾ, ਫੋਟੋ ਕੀਤੀ, ਇਹਨਾਂ ਦੀ ਗਲਤੀ ਹੈ।